ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਜੋ ਉਪਾਅ ਲੈ ਕੇ ਆਏ ਆ ਨਾ, ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਪਏ ਹੋਏ ਪੁਰਾਣੇ ਝਾੜੂ ਦੇ ਨਾਲ ਕਰਨਾ ਹੈ। ਤੇ ਇਹ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਆ ਕਿ ਇਹ ਜਿਹੜਾ ਉਪਾਅ ਹੈ ਨਾ, ਇਸ ਉਪਾਅ ਨੂੰ ਅਸੀਂ ਕਰਨਾ ਹੈ ਧਨਤੇਰਸ ਦੇ ਵਾਲੇ ਦਿਨ। ਜੇਕਰ ਤੁਸੀਂ ਇਸ ਦਿਨ ਇਸ ਉਪਾਅ ਨੂੰ ਕਰਦੇ ਹੋ ਨਾ, ਤੇ ਇਹ ਉਪਾਅ ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਦਿੰਦਾ ਹੈ, ਕਿਉਂਕਿ ਇਹ ਵਾਲਾ ਦਿਨ ਬਹੁਤ ਹੀ ਜ਼ਿਆਦਾ ਵੱਡਾ ਹੁੰਦਾ ਹੈ। ਤੇ ਜੇਕਰ ਤੁਸੀਂ ਇਸ ਉਪਾਅ ਨੂੰ ਧਨਤੇਰਸ ਵਾਲੇ ਦਿਨ ਨਹੀਂ ਕਰ ਸਕਦੇ, ਤਾਂ ਤੁਸੀਂ ਇਸ ਉਪਾਅ ਨੂੰ ਸ਼ੁੱਕਰਵਾਰ ਵਾਲੇ ਦਿਨ ਵੀ ਕਰ ਸਕਦੇ ਹੋ, ਕਿਉਂਕਿ ਜੋ ਸ਼ੁੱਕਰਵਾਰ ਦਾ ਦਿਨ ਹੁੰਦਾ ਹੈ ਨਾ, ਉਹ ਮਾਤਾ ਲਕਸ਼ਮੀ ਜੀ ਦਾ ਦਿਨ ਹੁੰਦਾ ਹੈ। ਇਸ ਕਰਕੇ ਤੁਸੀਂ ਸਮਝ ਲਓਗੇ ਕਿ ਇਹ ਦਿਨ ਸਾਡੇ ਲਈ ਕਿੰਨਾ ਜ਼ਿਆਦਾ ਖਾਸ ਹੁੰਦਾ ਹੈ। ਤੇ ਜੇਕਰ ਇਹ ਖਾਸ ਦਿਨ ਅਸੀਂ ਇੱਕ ਖਾਸ ਉਪਾਅ ਕਰ ਲਵਾਂਗੇ, ਤਾਂ ਸਾਡੀ ਕਿਸਮਤ ਬਦਲ ਜਾਵੇਗੀ। ਇਸ ਤਰੀਕੇ ਦੇ ਨਾਲ ਜਿਹੜਾ ਇਸ ਵਾਰ ਦਾ ਧਨਤੇਰਸ ਦਾ ਦਿਨ ਹੈ, ਉਹ ਸਾਡੇ ਲਈ ਬਹੁਤ ਹੀ ਜ਼ਿਆਦਾ ਲੱਕੀ ਹੋਣ ਵਾਲਾ ਹੈ। ਇਸੇ ਤਰ੍ਹਾਂ ਤੁਹਾਨੂੰ ਅਸੀਂ ਦੱਸ ਦਿੰਦੇ ਹਾਂ ਤੇ ਉਸ ਦਿਨ ਦੇ ਕੀਤੇ ਗਏ ਉਪਾਅ ਨੇ ਜਿਹੜੇ, ਉਹ ਜ਼ਰੂਰ ਸਫਲ ਹੁੰਦੇ ਨੇ। ਇਸ ਦਿਨ ਦੇ ਜਿਹੜੇ ਬਹੁਤ ਹੀ ਘੱਟ ਸੰਜੋਗ ਬਣਦੇ ਨੇ ਤੇ ਇਹ ਇੱਕ ਬਹੁਤ ਵੱਡਾ ਦਿਨ ਹੈ ਤੇ ਇੱਕ ਬਹੁਤ ਵੱਡਾ ਹੀ ਖਾਸ ਉਪਾਅ ਹੈ, ਜੋ ਕਿ ਅਸੀਂ ਆਪਣੇ ਘਰ ਦੇ ਵਿੱਚ ਪਈ ਹੋਈ ਪੁਰਾਣੀ ਝਾੜੂ ਦੇ ਨਾਲ ਹੀ ਕਰਨਾ ਹੋਵੇਗਾ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ ਤੇ ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਇਸ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਹੁਣ ਅਸੀਂ ਗੱਲ ਕਰਦੇ ਹਾਂ ਕਿ ਇਸ ਦਿਨ ਅਸੀਂ ਕਰਨਾ ਕੀ ਹੈ। ਜੇਕਰ ਤੁਸੀਂ ਇਸ ਉਪਾਅ ਨੂੰ ਧਨਤੇਰਸ ਵਾਲੇ ਦਿਨ ਕਰ ਰਹੇ ਹੋ, ਤਾਂ ਅਸੀਂ ਸਵੇਰ ਤੋਂ ਲੈ ਕੇ ਦੁਪਹਿਰ 12, 12:30 ਵਜੇ ਦੇ ਤੱਕ ਤੇ ਜਾਂ ਫਿਰ ਤੁਸੀਂ ਸਵੇਰ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਇਸ ਉਪਾਅ ਨੂੰ ਕਿਸੇ ਵੀ ਸਮੇਂ ਕਰ ਸਕਦੇ ਹੋ। ਜੇਕਰ ਤਾਂ ਤੁਸੀਂ ਇਸ ਉਪਾਅ ਨੂੰ ਧਨਤੇਰਸ ਵਾਲੇ ਦਿਨ ਕਰ ਰਹੇ ਹੋ, ਤਾਂ ਕਿਸੇ ਵੀ ਸਮੇਂ ਕਰ ਸਕਦੇ ਹੋ, ਤੇ ਜੇਕਰ ਤੁਸੀਂ ਇਸ ਦਿਨ ਨਹੀਂ ਕਰ ਰਹੇ, ਤਾਂ ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਦੇ ਦਿਨ ਵੀ ਕਰ ਸਕਦੇ ਹੋ।
ਇਸ ਤਰੀਕੇ ਦੇ ਨਾਲ ਤੁਹਾਨੂੰ ਉਪਾਅ ਦੱਸਣ ਤੋਂ ਪਹਿਲਾਂ ਇਹ ਦੱਸ ਦਿੰਦੇ ਹਾਂ ਕਿ ਧਨਤੇਰਸ ਵਾਲੇ ਦਿਨ ਜਾਂ ਫਿਰ ਸ਼ੁੱਕਰਵਾਰ ਦੇ ਦਿਨ, ਜਿਸ ਵੀ ਦਿਨ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ ਨਾ, ਉਸ ਦਿਨ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਨਵਾਂ ਝਾੜੂ ਖਰੀਦ ਕੇ ਲੈ ਕੇ ਆਉਣਾ ਹੈ। ਜਿਵੇਂ ਕਿ ਜਿਹੜਾ ਅਸੀਂ ਆਪਣੇ ਘਰ ਦੇ ਵਿੱਚ ਨਵਾਂ ਝਾੜੂ ਖਰੀਦ ਕੇ ਲੈ ਕੇ ਆਉਣੇ ਆ ਨਾ, ਤਾਂ ਤੁਸੀਂ ਸਮਝ ਲਓ ਕਿ ਅਸੀਂ ਆਪਣੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਨੂੰ ਬੁਲਾ ਰਹੇ ਹਾਂ ਕਿ ਮਾਤਾ ਲਕਸ਼ਮੀ ਜੀ ਸਾਡੇ ਘਰ ਆਓ ਤੇ ਸਾਡੇ ਘਰ ਦੀ ਗਰੀਬੀ ਨੂੰ ਦੂਰ ਕਰੋ ਤੇ ਸਾਡੇ ਘਰ ਦੇ ਵਿੱਚ ਹਮੇਸ਼ਾ ਹਮੇਸ਼ਾ ਦੇ ਲਈ ਤੁਸੀਂ ਆਪਣਾ ਵਾਸ ਕਰਕੇ ਰੱਖਣਾ। ਤੇ ਇਸ ਤਰੀਕੇ ਦੇ ਨਾਲ ਜਿਹੜਾ ਅਸੀਂ ਨਵਾਂ ਝਾੜੂ ਲੈ ਕੇ ਆਉਣੇ ਆ ਨਾ, ਉਹ ਤਾਂ ਅਸੀਂ ਮਾਤਾ ਲਕਸ਼ਮੀ ਜੀ ਨੂੰ ਆਪਣੇ ਘਰ ਦੇ ਵਿੱਚ ਵਾਸ ਕਰਵਾਉਣ ਦੇ ਲਈ ਲੈ ਕੇ ਆਉਣੇ ਆ। ਇਸ ਦੇ ਨਾਲ ਸਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਉਂਦੀ, ਸਾਡੇ ਘਰ ਦੇ ਵਿੱਚ ਹਮੇਸ਼ਾ ਬਰਕਤ ਬਣੀ ਰਹਿੰਦੀ ਹੈ। ਤੇ ਜਿਹੜਾ ਸਾਡੇ ਘਰ ਦਾ ਹੁਣ ਪੁਰਾਣਾ ਝਾੜੂ ਹੋਵੇਗਾ, ਕਿਉਂਕਿ ਅਸੀਂ ਘਰ ਯੂਜ਼ ਦੇ ਲਈ ਨਵਾਂ ਝਾੜੂ ਲੈ ਆਏ ਹਾਂ, ਤੇ ਜਿਹੜਾ ਸਾਡੇ ਘਰ ਦੇ ਵਿੱਚ ਪੁਰਾਣਾ ਝਾੜੂ ਹੋਵੇਗਾ ਨਾ, ਉਸ ਨੂੰ ਅਸੀਂ ਬਾਹਰ ਰੱਖਣਾ ਹੈ। ਤੇ ਬਾਹਰ ਰੱਖਣ ਤੋਂ ਪਹਿਲਾਂ ਤੁਸੀਂ ਉਸ ਝਾੜੂ ਦੇ ਨਾਲ ਇਹ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ, ਕਿਉਂਕਿ ਇਹ ਝਾੜੂ ਸਾਡੇ ਘਰ ਤੋਂ ਜਾਣ ਤੋਂ ਪਹਿਲਾਂ, ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹਾਂ, ਝਾੜੂ ਮਾਤਾ ਲਕਸ਼ਮੀ ਜੀ ਦਾ ਸਰੂਪ ਹੁੰਦਾ ਹੈ, ਇਹ ਆਪਾਂ ਸਾਰੇ ਹੀ ਜਾਣਦੇ ਹਾਂ। ਤੇ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚੋਂ ਪੁਰਾਣੇ ਝਾੜੂ ਨੂੰ ਬਾਹਰ ਕੱਢਣ ਤੋਂ ਪਹਿਲਾਂ, ਤੇ ਜਿਵੇਂ ਕਿ ਜਿਹੜਾ ਪੁਰਾਣਾ ਝਾੜੂ ਹੈ ਨਾ ਸਾਡੇ ਘਰ ਦੇ ਵਿੱਚ ਪਿਆ ਹੋਵੇਗਾ, ਉਸ ਨੂੰ ਅਸੀਂ ਆਪਣੇ ਘਰ ਦੇ ਵਿੱਚੋਂ ਮੱਸਿਆ ਵਾਲੇ ਦਿਨ ਘਰ ਤੋਂ ਬਾਹਰ ਕੱਢਣਾ ਹੋਵੇਗਾ। ਇਸ ਦੇ ਨਾਲ ਨਾਲ ਜਿਵੇਂ ਹੀ ਅਸੀਂ ਇਸ ਝਾੜੂ ਦੇ ਨਾਲ ਇਹ ਛੋਟਾ ਜਿਹਾ ਉਪਾਅ ਕਰ ਲਵਾਂਗੇ, ਤੇ ਇਸ ਦੇ ਨਾਲ ਅਸੀਂ ਆਪਣੀ ਮਾਤਾ ਲਕਸ਼ਮੀ ਜੀ ਦਾ ਆਸ਼ੀਰਵਾਦ ਆਪਣੇ ਕੋਲ ਵੀ ਰੱਖ ਲਵਾਂਗੇ। ਇਸ ਦੇ ਨਾਲ ਨਾਲ ਜਿਹੜਾ ਅਸੀਂ ਨਵਾਂ ਝਾੜੂ ਲੈ ਕੇ ਆਏ ਹਾਂ, ਉਸ ਦੇ ਲਿਆਉਣ ਦੇ ਨਾਲ ਮਾਤਾ ਲਕਸ਼ਮੀ ਜੀ ਦਾ ਜਿਹੜਾ ਆਸ਼ੀਰਵਾਦ ਏ ਉਹ ਡਬਲ ਹੋ ਜਾਵੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਜੀ ਇਸ ਉਪਾਅ ਨੂੰ ਕਰਨਾ ਕਿਵੇਂ ਆ। ਤੇ ਇਸ ਤਰੀਕੇ ਦੇ ਨਾਲ ਜਿਹੜਾ ਪੁਰਾਣਾ ਝਾੜੂ ਹੋਵੇਗਾ, ਉਸ ਦੇ ਨਾਲ ਤੁਸੀਂ ਆਪਣੇ ਘਰ ਸਾਰੇ ਹੀ ਪੂਰੇ ਘਰ ਦੇ ਵਿੱਚ ਝਾੜੂ ਲਗਾ ਲੈਣਾ ਹੈ। ਤੇ ਝਾੜੂ ਲਗਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਉਸੇ ਹੀ ਝਾੜੂ ਦੀਆਂ ਤੁਸੀਂ ਦੋ ਤੀਲੀਆਂ ਨੂੰ ਤੋੜ ਲੈਣਾ ਹੈ। ਤੇ ਇੱਥੇ ਹੁਣ ਕਈ ਲੋਕ ਇਹ ਵੀ ਸੋਚਣਗੇ ਕਿ ਅਸੀਂ ਝਾੜੂ ਦੀਆਂ ਤੀਲੀਆਂ ਕਿਸ ਤਰੀਕੇ ਦੇ ਨਾਲ ਤੋੜ ਸਕਦੇ ਹਾਂ। ਜੇਕਰ ਕਈ ਘਰਾਂ ਦੇ ਵਿੱਚ ਕੀ ਹੁੰਦਾ ਹੈ ਕਿ ਤੀਲੀਆਂ ਵਾਲਾ ਝਾੜੂ ਲਗਾਇਆ ਜਾਂਦਾ, ਜੇਕਰ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਤੀਲਾਂ ਵਾਲਾ ਝਾੜੂ ਲਗਾਉਣੇ ਹੋ ਤਾਂ ਉਸ ਦੀਆਂ ਤਾਂ ਤੁਸੀਂ ਆਸਾਨੀ ਦੇ ਨਾਲ ਦੋ ਤੀਲੀਆਂ ਤੋੜ ਸਕਦੇ ਹੋ। ਇਸ ਦੇ ਨਾਲ ਨਾਲ ਜੇਕਰ ਤੁਸੀਂ ਦੂਸਰਾ ਫੁੱਲ ਝਾੜੂ ਲਗਾਉਣੇ ਹੋ ਨਾ, ਤੇ ਉਸ ਦੇ ਪਿੱਛੇ ਵੀ ਜਿਹੜਾ ਬਾਂਸ ਹੁੰਦਾ, ਕਿਉਂਕਿ ਉਸ ਝਾੜੂ ਦੇ ਅੱਗੇ ਤਾਂ ਫੁੱਲ ਜਿਹਾ ਹੁੰਦਾ ਜਿਸ ਦੇ ਨਾਲ ਅਸੀਂ ਸਫਾਈ ਕਰਦੇ ਹਾਂ, ਪਰ ਬੈਕ ਸਾਈਡ ਤੇ ਪਿਛਲੇ ਪਾਸੇ ਇੱਕ ਬਾਂਸ ਦੀ ਤਰ੍ਹਾਂ ਤੀਲੀਆਂ ਹੁੰਦੀਆਂ ਨੇ, ਤਾਂ ਉੱਥੋਂ ਤੁਸੀਂ ਦੋ ਤੀਲੀਆਂ ਤੋੜ ਲੈਣੀਆਂ ਨੇ।
ਉਹ ਦੋ ਤੀਲੀਆਂ ਕੱਢ ਕੇ ਉਹਨਾਂ ਦੇ ਆਪਾਂ ਟੁਕੜੇ ਕਰਨੇ ਨੇ 8, ਜਿਵੇਂ ਕਿ ਇੱਕ ਤੀਲੀ ਦੇ ਟੁਕੜੇ 4 ਕਰਨੇ ਆ ਤੇ ਦੂਸਰੀ ਦੇ ਵੀ ਤੁਸੀਂ ਟੁਕੜੇ ਕਰਨੇ ਨੇ 4। ਇਸ ਤਰੀਕੇ ਦੇ ਨਾਲ ਟੋਟਲ ਮਿਲਾ ਕੇ ਸਾਡੇ ਕੋਲ 8 ਹੋ ਜਾਣਗੇ। ਇਸ ਤਰੀਕੇ ਦੇ ਨਾਲ ਜਿਹੜਾ 8 ਦਾ ਅੰਕ ਹੁੰਦਾ ਹੈ ਨਾ, ਉਹ ਮਾਤਾ ਲਕਸ਼ਮੀ ਦੇਵੀ ਜੀ ਨੂੰ ਪ੍ਰੈਜ਼ੈਂਟ ਕਰਦਾ ਹੈ। ਇਸੇ ਤਰੀਕੇ ਦੇ ਨਾਲ 8 ਦਾ ਜਿਹੜਾ ਨੰਬਰ ਹੈ ਉਹ ਮਾਤਾ ਲਕਸ਼ਮੀ ਜੀ ਦਾ ਹੈ ਤੇ ਸਾਨੂੰ ਇਸ ਤਰੀਕੇ ਦੇ ਨਾਲ 8 ਟੁਕੜੇ ਕਰ ਲੈਣੇ ਨੇ। ਇਸ ਤਰੀਕੇ ਦੇ ਨਾਲ ਜਿਹੜੇ 8 ਟੁਕੜੇ ਕੀਤੇ ਆ ਨਾ, ਉਹਨਾਂ ਦੀਆਂ ਅਸੀਂ ਦੋ ਦੋ ਦੀਆਂ ਜੋੜੀਆਂ ਬਣਾ ਲੈਣੀਆਂ ਤੇ ਸਾਡੇ ਕੋਲ ਹੋ ਜਾਣਗੀਆਂ 4 ਜੋੜੀਆਂ। ਇਸ ਤਰੀਕੇ ਦੇ ਨਾਲ ਇਹ ਜਿਹੜੀ ਆਪਾਂ ਤੀਲੀਆਂ ਦੇ 4 ਜੋੜੀਆਂ ਬਣਾਈਆਂ ਨੇ ਨਾ, ਇਹਨਾਂ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿਵੇਂ ਕਿ ਚਾਰੇ ਕੋਨੇ ਹੁੰਦੇ ਆ ਸਾਡੇ ਘਰ ਦੇ, ਉਹਨਾਂ ਚਾਰੇ ਕੋਨਿਆਂ ਦੇ ਵਿੱਚ ਇੱਕ ਇੱਕ ਤੁਸੀਂ ਤੀਲੀ ਜਿਹੜੀ ਬਣਾਈ ਹੈ ਜੋੜੀ ਜੋੜ ਕੇ ਉਸ ਨੂੰ ਤੁਸੀਂ ਰੱਖ ਦੇਣਾ ਹੈ। ਜਿਵੇਂ ਕਿ ਇੱਕ ਪੂਰਬ ਦਿਸ਼ਾ ਦੇ ਵਿੱਚ, ਇੱਕ ਪੱਛਮ, ਇੱਕ ਦੱਖਣ ਤੇ ਇੱਕ ਉੱਤਰ ਦਿਸ਼ਾ ਦੇ ਵਿੱਚ ਰੱਖਣੀ। ਇਸ ਤਰੀਕੇ ਦੇ ਨਾਲ ਇਹਨਾਂ ਤੀਲੀਆਂ ਨੂੰ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਕੁਝ ਵੀ ਨਹੀਂ ਕਰਨਾ ਆਪਣਾ। ਜੇਕਰ ਤੁਸੀਂ ਇਸ ਉਪਾਅ ਨੂੰ ਧਨਤੇਰਸ ਵਾਲੇ ਦਿਨ ਕਰ ਰਹੇ ਹੋ ਤੇ ਜੋ ਵੀ ਤੁਸੀਂ ਆਪਣਾ ਘਰ ਦੇ ਵਿੱਚ ਪਾਠ ਪੂਜਾ ਕਰਦੇ ਹੋ ਤਾਂ ਉਹ ਤੁਸੀਂ ਆਪਣਾ ਪਾਠ ਪੂਜਾ ਉਸੇ ਤਰੀਕੇ ਦੇ ਨਾਲ ਕਰ ਸਕਦੇ ਹੋ ਤੇ ਉਸ ਦੇ ਨਾਲ ਨਾਲ ਤੁਸੀਂ ਇਹ ਇੱਕ ਆਪਣੇ ਘਰ ਦੇ ਵਿੱਚ ਛੋਟਾ ਜਿਹਾ ਉਪਾਅ ਕਰ ਲੈਣਾ ਹੈ। ਇਸ ਤੋਂ ਬਾਅਦ ਦੇ ਵਿੱਚ ਜਿਵੇਂ ਕਿ ਤੁਸੀਂ ਆਪਣੇ ਘਰ ਦੇ ਵਿੱਚ ਨਹਾ ਧੋ ਕੇ ਫਰੈਸ਼ ਹੋ ਜਾਂਦੇ ਹੋ ਤੇ ਜੋ ਵੀ ਆਪਣਾ ਘਰ ਦੇ ਵਿੱਚ ਹਰ ਰੋਜ਼ ਰੂਟੀਨ ਦੇ ਨਾਲ ਪਾਠ ਪੂਜਾ ਕਰਦੇ ਹੋ, ਤਾਂ ਉਹ ਕਰਨ ਤੋਂ ਬਾਅਦ ਦੇ ਵਿੱਚ ਅਸੀਂ ਕੀ ਕਰਨਾ, ਜਿਹੜੀਆਂ ਇਹ ਚਾਰੇ ਕੋਨਿਆਂ ਦੇ ਵਿੱਚ ਤੀਲੀਆਂ ਰੱਖੀਆਂ ਨੇ ਨਾ, ਇਹਨਾਂ ਤੀਲੀਆਂ ਨੂੰ ਅਸੀਂ ਚੁੱਕ ਲੈਣਾ ਹੈ। ਉਹਨਾਂ ਤੀਲੀਆਂ ਨੂੰ ਚੁੱਕਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ, ਇੱਕ ਲਾਲ ਰੰਗ ਦਾ ਧਾਗਾ ਲੈ ਲੈਣਾ ਹੈ। ਲਾਲ ਰੰਗ ਹੈ ਜੋ ਉਹ ਮਾਤਾ ਲਕਸ਼ਮੀ ਜੀ ਨੂੰ ਬਹੁਤ ਹੀ ਜ਼ਿਆਦਾ ਪਸੰਦ ਹੈ। ਇਸ ਤਰੀਕੇ ਦੇ ਨਾਲ ਉਹ ਤੁਸੀਂ ਜਿਹੜੇ ਚਾਰਾਂ ਕੋਨਿਆਂ ਤੋਂ ਚਾਰੇ ਤੀਲੀਆਂ ਦੇ ਤੁਸੀਂ ਜੋਟੇ ਚੱਕੇ ਨੇ ਨਾ, ਉਹਨਾਂ ਨੂੰ ਤੁਸੀਂ ਲਾਲ ਰੰਗ ਦੇ ਧਾਗੇ ਦੇ ਨਾਲ ਇਕੱਠੀਆਂ ਕਰਕੇ ਤੁਸੀਂ ਬੰਨ੍ਹ ਦੇਣਾ ਹੈ। ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਹੈ ਕਿ ਉਸ ਨੂੰ ਤੁਸੀਂ ਗੱਠ ਨਹੀਂ ਲਗਾਉਣੀ। ਜਿਵੇਂ ਕਿ ਤੁਸੀਂ ਸਾਰੀਆਂ ਇਕੱਠੀਆਂ ਕਰਕੇ ਨਾ ਤੇ ਲਾਲ ਰੰਗ ਦੇ ਧਾਗੇ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਲਪੇਟ ਦੇਣੀਆਂ ਨੇ। ਤੁਸੀਂ ਲਾਲ ਧਾਗਾ ਕਿਸੇ ਵੀ ਪ੍ਰਕਾਰ ਦਾ ਲੈ ਸਕਦੇ ਹੋ, ਸੂਤੀ ਵੀ ਜਾਂ ਫਿਰ ਜਿਵੇਂ ਮੌਲੀ ਹੁੰਦੀ ਏ, ਕਲਾਵਾ ਹੁੰਦਾ ਹੈ, ਤੁਸੀਂ ਉਹ ਵੀ ਲੈ ਸਕਦੇ ਹੋ। ਤੇ ਜਾਂ ਫਿਰ ਸਾਡੇ ਘਰ ਦੇ ਵਿੱਚ ਅਕਸਰ ਹੀ ਜਿਵੇਂ ਕਿ ਲਾਲ ਰੰਗ ਦੀ ਰੀਲ ਪਈ ਹੁੰਦੀ ਹੈ, ਅਸੀਂ ਕੱਪੜੇ ਸਿਲਾਈ ਕਰਦੇ ਹਾਂ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। ਧਾਗਾ ਤੁਸੀਂ ਕਿਸੇ ਵੀ ਪ੍ਰਕਾਰ ਦਾ ਲੈ ਸਕਦੇ ਹੋ, ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਲੈਣਾ ਤੁਸੀਂ ਲਾਲ ਰੰਗ ਦਾ ਹੈ। ਇੰਨਾ ਕਰਨ ਤੋਂ ਬਾਅਦ ਦੇ ਵਿੱਚ ਜੇਕਰ ਤੁਸੀਂ ਚਾਹੁੰਦੇ ਆ ਤਾਂ ਤੁਸੀਂ ਲਾਲ ਰੰਗ ਦੀ ਇੱਕ ਪੋਟਲੀ ਵੀ ਲੈ ਸਕਦੇ ਹੋ, ਜਿਸ ਦੇ ਵਿੱਚ ਤੁਸੀਂ ਇਹਨਾਂ ਤੀਲੀਆਂ ਨੂੰ ਪਾ ਕੇ ਰੱਖ ਸਕਦੇ ਹੋ। ਜੇਕਰ ਤੁਸੀਂ ਪੋਟਲੀ ਨਹੀਂ ਲੈ ਸਕਦੇ ਤਾਂ ਤੁਸੀਂ ਛੋਟਾ ਜਿਹਾ ਰੁਮਾਲ ਸਾਈਜ਼ ਦਾ ਲਾਲ ਰੰਗ ਦਾ ਕੱਪੜਾ ਲੈ ਲਓ।
ਤੇ ਉਸ ਕੱਪੜੇ ਦੇ ਵਿੱਚ ਤੁਸੀਂ ਇਹਨਾਂ ਤੀਲੀਆਂ ਨੂੰ ਬੰਨ੍ਹ ਕੇ ਰੱਖ ਦਿਓ। ਇਸ ਗੱਲ ਦਾ ਧਿਆਨ ਰੱਖਿਓ ਕਿ ਉਹ ਜਿਹੜਾ ਕੱਪੜਾ ਏ, ਉਹ ਕੱਪੜਾ ਬਿਲਕੁਲ ਫਰੈਸ਼ ਹੋਣਾ ਚਾਹੀਦਾ, ਨਵਾਂ ਹੋਣਾ ਚਾਹੀਦਾ। ਇਹਨਾਂ ਤੀਲੀਆਂ ਨੂੰ ਤੁਸੀਂ ਲਾਲ ਰੰਗ ਦੇ ਕੱਪੜੇ ਦੇ ਵਿੱਚ ਬੰਨ੍ਹ ਕੇ ਆਪਣੇ ਘਰ ਦੇ ਵਿੱਚ ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਰੱਖ ਦੇਣਾ ਤੇ ਕੋਨੇ ਦੇ ਵਿੱਚ ਰੱਖਣ ਤੋਂ ਬਾਅਦ ਦੇ ਵਿੱਚ ਤੁਸੀਂ ਭੁੱਲ ਜਾਣਾ। ਤੁਸੀਂ ਇਹ ਚੀਜ਼ ਆਪਣੇ ਮਨ ਦੇ ਵਿੱਚ ਰੱਖਣੀ ਹੀ ਨਹੀਂ ਕਿ ਅਸੀਂ ਇਹ ਉਪਾਅ ਕੀਤਾ ਸੀ। ਕਹਿਣ ਦਾ ਭਾਵ ਉਸ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਛੁਪਾ ਦੇਣਾ ਹੈ ਕਿ ਉਸ ਚੀਜ਼ ਨੂੰ ਤੁਸੀਂ ਪੂਰੀ ਤਰ੍ਹਾਂ ਦਿਮਾਗ ਤੋਂ ਭੁੱਲ ਜਾਣਾ ਹੈ। ਇਸ ਤਰੀਕੇ ਦੇ ਨਾਲ ਇਹ ਜੋ ਤੀਲੀਆਂ ਦਾ ਬੰਡਲ ਹੈ, ਜੋ ਅਸੀਂ ਇਸ ਨੂੰ ਲਾਲ ਕੱਪੜੇ ਦੇ ਵਿੱਚ ਲਪੇਟ ਕੇ ਰੱਖਿਆ, ਇਹ ਸਮਝ ਲਓ ਕਿ ਤੁਹਾਡੇ ਲਈ ਮਾਤਾ ਲਕਸ਼ਮੀ ਜੀ ਦਾ ਵਰਦਾਨ ਹੈ। ਮਾਤਾ ਲਕਸ਼ਮੀ ਜੀ ਦਾ ਤੁਹਾਨੂੰ ਵਰਦਾਨ ਮਿਲਿਆ ਤੇ ਉਹ ਇੱਕ ਐਸਾ ਵਰਦਾਨ ਮਿਲਿਆ ਏ ਕਿ ਜਿਵੇਂ ਅਸੀਂ ਆਪਣੇ ਘਰ ਦੇ ਵਿੱਚ ਪੁਰਾਣਾ ਝਾੜੂ ਬਾਹਰ ਕੱਢਣ ਤੋਂ ਪਹਿਲਾਂ ਨਵਾਂ ਝਾੜੂ ਲੈ ਕੇ ਆਏ ਆ, ਤੇ ਇਸ ਤਰੀਕੇ ਦੇ ਨਾਲ ਸਾਨੂੰ ਮਾਤਾ ਲਕਸ਼ਮੀ ਜੀ ਆਪਣਾ ਵਰਦਾਨ ਤੇ ਆਸ਼ੀਰਵਾਦ ਦੇ ਕੇ ਜਾਂਦੇ ਆ ਕਿ ਸਾਡੇ ਘਰ ਦੇ ਵਿੱਚ ਪੈਸਿਆਂ ਦੀ ਕਮੀ ਤਾਂ ਕਦੇ ਵੀ ਭੁੱਲ ਕੇ ਨਹੀਂ ਆਉਂਦੀ। ਇੱਕ ਸਾਲ ਦੇ ਅੰਦਰ ਅੰਦਰ ਇਸ ਚੀਜ਼ ਨੂੰ ਤੁਸੀਂ ਲਿਖਵਾ ਕੇ ਲੈ ਸਕਦੇ ਹੋ ਕਿ ਗਰੀਬੀ ਕੀ ਹੁੰਦੀ ਹੈ, ਤੁਸੀਂ ਉਸ ਨੂੰ ਬਿਲਕੁਲ ਹੀ ਭੁੱਲ ਜਾਓਗੇ। ਤੁਹਾਡੇ ਘਰ ਦੇ ਵਿੱਚ ਤੁਹਾਨੂੰ ਪੂਰਾ ਸਾਲ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਆਵੇਗੀ ਤੇ ਨਾ ਹੀ ਤੁਹਾਨੂੰ ਪੂਰੀ ਜ਼ਿੰਦਗੀ ਕਦੇ ਆਉਣ ਵਾਲੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਦੀ ਛੋਟੀ ਜਿਹੀ ਜਾਣਕਾਰੀ ਤੇ ਉਪਾਅ। ਜਿਹੜੇ ਵੀ ਵਿਅਕਤੀ, ਜਿਹੜਾ ਵੀ ਮਨੁੱਖ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰ ਲਵੇਗਾ ਤਾਂ ਉਹ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਦੇ ਲਈ ਅੱਗੇ ਨਿਕਲ ਜਾਣਗੇ, ਕਿਉਂਕਿ ਅਜਿਹਾ ਮੌਕਾ ਸਾਨੂੰ ਬਹੁਤ ਹੀ ਜ਼ਿਆਦਾ ਘੱਟ ਮਿਲਦਾ ਹੈ। ਕਿਉਂਕਿ ਜਦੋਂ ਧਨਤੇਰਸ ਵਾਲੇ ਦਿਨ ਮਾਤਾ ਲਕਸ਼ਮੀ ਜੀ ਦੇ ਆਗਮਨ ਦਾ ਦਿਨ ਹੁੰਦਾ ਹੈ, ਇਸ ਤਰ੍ਹਾਂ ਦਾ ਮੌਕਾ ਸਾਨੂੰ ਕਦੇ-ਕਦੇ ਹੀ ਮਿਲਦਾ ਹੈ। ਇਸ ਕਰਕੇ ਤੁਸੀਂ ਇਸ ਮੌਕੇ ਦਾ ਲਾਭ ਜ਼ਰੂਰ ਉਠਾਇਓ ਤੇ ਜੇਕਰ ਤੁਸੀਂ ਧਨਤੇਰਸ ਦੇ ਦਿਨ ਇਹ ਉਪਾਅ ਨਹੀਂ ਕਰਨਾ ਚਾਹੁੰਦੇ ਤਾਂ ਤੁਸੀਂ ਸ਼ੁੱਕਰਵਾਰ ਦੇ ਦਿਨ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਮੌਕੇ ਨੂੰ ਤੁਸੀਂ ਭੁੱਲ ਕੇ ਵੀ ਨਾ ਗਵਾਉਣਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ ਜਿਹੜਾ ਕਿ ਅਸੀਂ ਆਪਣੇ ਘਰ ਦੇ ਵਿੱਚ ਪਏ ਹੋਏ ਪੁਰਾਣੇ ਝਾੜੂ ਦੇ ਨਾਲ ਕਰਨਾ ਹੈ ਤੇ ਇਹ ਇੱਕ ਜ਼ਬਰਦਸਤ ਟੋਟਕਾ ਤੇ ਉਪਾਅ ਜਿਹੜਾ ਵੀ ਇਸ ਨੂੰ ਵਿਸ਼ਵਾਸ ਦੇ ਨਾਲ ਕਰੇਗਾ, ਉਸ ਦੇ ਸਾਰੇ ਦੁੱਖ ਤਕਲੀਫ ਤਾਂ ਦੂਰ ਹੋਣਗੇ ਹੀ ਹੋਣਗੇ ਤੇ ਇਸ ਦੇ ਨਾਲ ਨਾਲ ਉਸ ਦੇ ਘਰ ਦੇ ਵਿੱਚੋਂ ਕਦੇ ਵੀ ਪੈਸਿਆਂ ਦੀ ਕਮੀ ਨਹੀਂ ਆਵੇਗੀ। ਤੁਸੀਂ ਵੀ ਜ਼ਰੂਰ ਇੱਕ ਵਾਰ ਇਸ ਉਪਾਅ ਨੂੰ ਕਰਕੇ ਦੇਖਿਓ, ਤੁਹਾਨੂੰ ਜ਼ਰੂਰ ਇਸ ਉਪਾਅ ਦਾ ਰਿਜ਼ਲਟ ਤੁਰੰਤ ਹੀ ਮਿਲੇਗਾ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਧੰਨਵਾਦ ਜੀ। ਵੀਡੀਓ ਨੂੰ ਪਲੀਜ਼ ਜ਼ਰੂਰ ਸ਼ੇਅਰ ਕਰਿਓ ਜੀ।